ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਸਰ? ਅੱਜ ਨੂੰ ਦੇਖਿਆ ਜਾਏ ਤਾਂ ਹਰ ਕੋਈ ਨਾ ਕੋਈ ਸਰ ਛੇੜਖਾਨੀ ਬਾਬਾ ਅੰਬੇਡਕਰ ਦੇ ਨਾਲ।
ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ ਲੁਧਿਆਣਾ। 31 ਮਾਰਚ 2025 ਨੂੰ ਫਿਲੌਰ ਵਿਖੇ ਨੰਗਲ ਪਿੰਡ ਦੇ ਵਿੱਚ ਇੱਕ ਘਟਨਾ ਵਾਪਰਦੀ ਰਾਤ ਨੂੰ, ਅੱਧੀ ਰਾਤ ਨੂੰ। ਦੋ ਮੋਟਰਸਾਈਕਲ ਸਵਾਰਾਂ ਵੱਲੋਂ ਸਵਾਰ ਹੋ ਕੇ ਮੋਟਰਸਾਈਕਲ ਤੇ ਆ ਕੇ ਬਾਬਾ ਸਾਹਿਬ ਦੀ ਜੋ ਪ੍ਰਤਿਮਾ ਲੱਗੀ ਸੀ, ਉਹਦੇ ਉੱਪਰ ਬੜੀ ਹੀ ਭੱਦੀ ਸ਼ਬਦਾਵਲੀ ਲਿਖੀ ਗਈ। ਉਹ ਸ਼ਬਦਾਵਲੀ ਜਿਹੜੀ ਹੈ ਸੰਕੇਤ ਕਰਦੀ ਆ ਕਿ ਸਿੱਖ ਭਾਈਚਾਰਾ ਜਿਹੜਾ ਹੈ ਔਰ ਜਿਹੜਾ ਦਲਿਤ ਭਾਈਚਾਰਾ, ਇਹਨਾਂ ਨੂੰ ਆਪਸ ਵਿੱਚ ਹੀ ਲੜਾਇਆ ਜਾਵੇ, ਲੜਾ ਕੇ ਆਪਸ ਵਿੱਚ ਹੀ ਵੰਡੀਆਂ ਪਾ ਕੇ ਇਸ ਦੇਸ਼ ਦੇ ਉੱਪਰ ਜਿਹੜਾ ਹੈਗਾ ਮਨੂਵਾਦੀ ਸਰਕਾਰਾਂ ਜਿਹੜੀਆਂ ਉਹ ਰਾਜ ਕਰਨਾ ਚਾਹੁੰਦੀਆਂ ਨੇ। ਔਰ ਇਹਦੇ ਪਿੱਛੇ ਅਸੀਂ ਸਮਝਦੇ ਹਾਂ ਕਿ ਕਿਸੇ ਏਜੰਸੀਆਂ ਦਾ ਹੱਥ ਹੋ ਸਕਦਾ, ਕਿਉਂਕਿ ਪਿਛਲੇ ਦਿਨੀਂ ਆਪ ਜੀ ਨੇ ਦੇਖਿਆ ਕਿ ਇੱਕ ਦੇਸ਼ ਦਾ ਗ੍ਰਹਿ ਮੰਤਰੀ, ਜ਼ਿੰਮੇਵਾਰ ਵਿਅਕਤੀ ਜਿਹੜਾ ਆ ਪਾਰਲੀਆਮੈਂਟ ਦੇ ਅੰਦਰ, ਔਰ ਉਹ ਬਾਬਾ ਸਾਹਿਬ ਬਾਰੇ ਇੰਨੀ ਭੱਦੀ ਸ਼ਬਦਾਵਲੀ ਬੋਲੀ ਔਰ ਪੂਰੇ ਦੇਸ਼ ਨੇ ਨਹੀਂ ਬਲਕਿ ਵਰਲਡ ਨੇ ਇਸ ਗੱਲ ਦੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਵੀ ਬਾਬਾ ਸਾਹਿਬ ਅੰਬੇਡਕਰ, ਅੰਬੇਡਕਰ, ਅੰਬੇਡਕਰ ਇੱਕ ਫੈਸ਼ਨ ਬਣ ਗਿਆ। ਤਾਂ ਇੱਕ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਕਿਸੇ ਇਨਸਾਨ ਨੂੰ ਕੋਈ ਉਲਟੀ ਰੁਕਦੀ ਨਹੀਂ ਨਾ ਹੁੰਦੀ, ਬਾਹਰ ਆ ਜਾਂਦੀ ਆ, ਉਸੇ ਤਰ੍ਹਾਂ ਉਹਦੀ ਜਿਹੜੀ ਅੰਦਰਲੀ ਮਾਨਸਿਕਤਾ ਸੀ, ਭਾਰਤੀ ਜਨਤਾ ਪਾਰਟੀ ਜਿਹੜੀ ਮਾਨਸਿਕਤਾ ਸੀ, ਉਹ ਬਾਹਰ ਆਈ ਉਹਨਾਂ ਸ਼ਬਦਾਂ ਚੋਂ। ਔਰ ਆਈ ਵੀ ਇੱਕ ਜ਼ਿੰਮੇਵਾਰ ਜਿਹੜੀ ਇੱਕ ਅਸੀਂ ਸਮਝਦੇ ਹਾਂ ਵੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿੱਥੇ ਲੱਗਦੀ ਆ ਪਾਰਲੀਮੈਂਟ, ਉਹਦੇ ਅੰਦਰ ਬੋਲੇ ਗਏ ਸ਼ਬਦ। ਹੁਣ ਅਸੀਂ ਦੇਖਦੇ ਹਾਂ ਕਿ ਉਸ ਤੋਂ ਬਾਅਦ ਘਟਨਾ ਵਾਪਰੀ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਅੰਮ੍ਰਿਤਸਰ ਸਾਹਿਬ, ਉੱਥੇ ਘਟਨਾ ਵਾਪਰੀ, ਉਹਦੇ ਉੱਪਰ ਵੀ ਬਹੁਜਨ ਸਮਾਜ ਪਾਰਟੀ ਨੇ NSA ਦਾ ਐਕਟ ਜਿਹੜਾ ਹੈਗਾ ਲਾਗੂ ਕਰਵਾਇਆ। ਔਰ ਇਹ ਜਿਹੜੀ ਬਾਬਾ ਸਾਹਿਬ ਦੀ ਪ੍ਰਤਿਮਾ ਹੁਣ ਇੱਥੇ ਨੰਗਲ ਪਿੰਡ ਫਿਲੌਰ ਤਹਿਸੀਲ ਦੇ ਵਿੱਚ, ਉਹਦੇ ਨਾਲ ਵੀ ਜਿਹੜੀ ਹੈਗੀ ਛੇੜਛਾੜ ਕੀਤੀ ਗਈ ਆ ਔਰ ਭੱਦੀ ਸ਼ਬਦਾਵਲੀ ਜਿਹੜੀ ਲਿਖੀ ਗਈ ਉਹਦੇ ਉੱਪਰ। ਅਸੀਂ ਮੰਗ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ ਔਰ ਪੰਜਾਬ ਦੀ ਲੀਡਰਸ਼ਿਪ ਵੱਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜਾ ਪੰਨੂ ਹੈ, ਜ਼ਿੰਮੇਵਾਰੀ ਚੱਕਦਾ ਅਮਰੀਕਾ ਦੇ ਅੰਦਰ ਬੈਠਾ ਕਿ ਇਹ ਜਿਹੜਾ ਕੰਮ ਹੈਗਾ ਮੈਂ ਕਰਵਾਇਆ ਜਾਂ ਮੇਰੀ ਸਾਜ਼ਿਸ਼ ਨਾਲ ਹੋਇਆ ਜਾਂ ਮੇਰੇ ਸਾਥੀਆਂ ਵੱਲੋਂ ਕਰਵਾਇਆ ਗਿਆ।
ਉਹਨੂੰ ਦੇਸ਼ ਦੇ ਅੰਦਰ ਜਿਹੜਾ ਹੈਗਾ ਬੁਲਾ ਕੇ ਗ੍ਰਿਫਤਾਰ ਕਰਕੇ ਉਹਦੀ ਜਿਹੜੀ ਨੈਸ਼ਨਲਤਾ ਹੈਗੀ ਆ, ਉਹ ਰੱਦ ਕਰਨੀ ਚਾਹੀਦੀ ਆ ਔਰ ਉਹਨੂੰ ਚੱਕ ਕੇ ਜਿਹੜਾ NSA ਲਗਾ ਕੇ ਉਹਦੇ ਉੱਪਰ ਜਿਹੜਾ ਐਕਟ ਜਿਹੜਾ ਹੈਗਾ, ਉਹਨੂੰ ਜੇਲ੍ਹ ਦੇ ਅੰਦਰ ਬੰਦ ਕਰਨਾ ਚਾਹੀਦਾ ਔਰ ਜਿਹੜੀਆਂ ਪਿੱਛੇ ਏਜੰਸੀਆਂ ਇਹਦੇ ਕੰਮ ਕਰਦੀਆਂ ਨੇ ਇਹਨਾਂ ਸਾਜ਼ਿਸ਼ਾਂ ਦੇ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ। ਸੋ ਇਸ ਕਰਕੇ ਅਸੀਂ ਅੱਜ ਮਾਨਯੋਗ DC ਸਾਹਿਬ ਲੁਧਿਆਣਾ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਔਰ ਇਹ ਮੰਗ ਪੱਤਰ ਅਸੀਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਜ਼ੋਨ ਦੇ ਦੋਨਾਂ ਇੰਚਾਰਜ ਸਾਹਿਬ ਵੱਲੋਂ, ਸ਼੍ਰੀ ਮਾਨਯੋਗ ਪ੍ਰਵੀਨ ਬੰਗਾ ਜੀ ਔਰ ਮਾਨਯੋਗ ਬਿੱਟਾ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਮਗੜੀਆ ਸਾਹਿਬ ਔਰ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ DC ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਸੀ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੇ ਤੁਹਾਡੇ ਨਹੀਂ ਸਰ ਮੰਗ ਪੂਰੀ ਹੁੰਦੀ ਤਾਂ ਅਗਲਾ ਕਦਮ?
ਨੰਗਲ ਪਿੰਡ ਦੇ ਵਿੱਚ ਜਿੱਥੇ ਘਟਨਾ ਵਾਪਰੀ ਆ, ਬਹੁਜਨ ਸਮਾਜ ਪਾਰਟੀ ਨੇ ਉੱਥੇ ਪੱਕੇ ਤੌਰ ਤੇ ਮੋਰਚਾ ਲਾਇਆ ਹੋਇਆ ਔਰ ਸਾਡੀ ਇੱਕੋ ਹੀ ਮੰਗ ਆ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਔਰ ਇਹਦੇ ਪਿੱਛੇ ਜਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਏਜੰਸੀਆਂ ਕੰਮ ਕਰ ਰਹੀਆਂ ਨੇ, ਉਹਨਾਂ ਦਾ ਪਰਦਾਫਾਸ਼ ਕਰਕੇ ਉਹਨਾਂ ਦੇ ਉੱਪਰ ਵੀ ਐਕਟ ਲਾਗੂ ਹੋਣਾ ਚਾਹੀਦਾ। ਜਿੰਨੀ ਦੇਰ ਵਾਸਤੇ ਸਭ ਕੁਝ ਨਹੀਂ ਹੁੰਦਾ ਔਰ ਬਹੁਜਨ ਸਮਾਜ ਪਾਰਟੀ ਉਨੀ ਦੇਰ ਵਾਸਤੇ ਆਪਣਾ ਮੋਰਚਾ ਜਿਹੜਾ ਅੰਦੋਲਨ ਆ, ਉਹ ਜਾਰੀ ਰੱਖੇਗੀ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, DC ਆਫਿਸ ਪਹੁੰਚੇ?
ਮਾਸਟਰ ਜੀ,
ਜੋ ਤੁਸੀਂ ਜਾਣਦੇ ਹੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮੂਰਤੀਆਂ ਨਾਲ ਜੋ ਛੇੜਛਾੜ ਕੀਤੀ ਜਾ ਰਹੀ ਹੈ, ਉਹ ਸਾਰੀ ਦੁਨੀਆ ਹੀ ਜਾਣਦੀ ਹੈ ਵੀ ਇਹ ਇੱਕ ਮਿੱਥੀ ਸਾਜ਼ਿਸ਼ ਹੈ। ਸਾਜ਼ਿਸ਼ ਦੇ ਅਧੀਨ ਫਿਰਕਿਆਂ ਪ੍ਰਸਤੀ ਦੇ ਵਿੱਚ ਪਾੜ ਪਾਇਆ ਜਾ ਰਿਹਾ। ਇਹ ਸਿਰਫ ਵੋਟਾਂ ਬਟੋਰਨ ਦਾ ਕੰਮ ਕਰ ਰਹੇ ਹਨ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਨਕੇਲ ਕੀਤੀ ਜਾਵੇ, ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇਸ ਸਿਸਟਮ ਨੂੰ ਜਲਦੀ ਤੋਂ ਜਲਦੀ ਨਾ ਕਾਬੂ ਕੀਤਾ ਤਾਂ ਅਸੀਂ ਅੰਦੋਲਨ ਸਾਰੀ ਦੁਨੀਆ ਦੇ ਵਿੱਚ ਚਲਾਵਾਂਗੇ।
ਦੇਖੋ, ਗੱਲ ਇਹ ਹੈ ਕਿ ਮਾਨਸਿਕਤਾ ਦੀ ਗੱਲ ਤਾਂ ਕਲੀਅਰ ਹੋ ਗਈ ਪਾਰਲੀਮੈਂਟ 'ਚ। ਦੇਸ਼ ਦਾ ਗ੍ਰਹਿ ਮੰਤਰੀ, ਛੋਟਾ ਅਹੁਦਾ ਕੋਈ, ਬਹੁਤ ਵੱਡਾ ਅਹੁਦਾ, ਦੇਸ਼ ਦਾ ਗ੍ਰਹਿ ਮੰਤਰੀ ਬਾਬਾ ਸਾਹਿਬ ਬਾਰੇ ਭੱਦੀ ਸ਼ਬਦਾਵਲੀ ਬੋਲਦਾ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ ਇੱਕ ਫੈਸ਼ਨ ਬਣ ਗਿਆ। ਜਦੋਂ ਇੱਕ ਜ਼ਿੰਮੇਵਾਰ ਵਿਅਕਤੀ ਜਿਹੜਾ ਹੈਗਾ, ਦੇਸ਼ ਦਾ ਜ਼ਿੰਮੇਵਾਰ ਉਹ ਵਿਅਕਤੀ ਜਿਹੜਾ ਗ੍ਰਹਿ ਮੰਤਰੀ ਆ, ਉਹ ਪਾਰਲੀਮੈਂਟ ਦੇ ਅੰਦਰ ਇਦਾਂ ਦੀ ਸ਼ਬਦਾਵਲੀ ਬੋਲਦਾ ਤੇ ਉਸ ਤੋਂ ਬਾਅਦ ਅਸੀਂ ਸਮਝਦੇ ਕਿ ਭਾਰਤੀ ਜਨਤਾ ਪਾਰਟੀ ਸਭ ਕੁਝ ਕਰਵਾ ਰਹੀ ਆ। ਇਹ ਕਲੀਅਰ ਹੈ ਇਹ ਗੱਲ। ਔਰ ਅਸੀਂ ਮੰਗ ਕਰਦੇ ਹਾਂ ਵੀ ਜਿਹੜੀਆਂ ਵੀ ਏਜੰਸੀਆਂ ਹੋਰ ਅਦਰ ਏਜੰਸੀਆਂ ਜਿਹੜੀਆਂ ਹੈਗੀਆਂ ਨੇ, ਉਹ ਜਿਹੜੀਆਂ ਸਾਜ਼ਿਸ਼ ਨਾਲ ਕੰਮ ਕਰਾ ਰਹੀਆਂ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ। ਇਹ ਮੰਗ ਕਰਦੇ ਹਾਂ। ਧੰਨਵਾਦ।
ਜ਼ਿਲ੍ਹੇ ਦੇ ਸਾਡੇ ਦੋਨੋਂ ਪ੍ਰਧਾਨ ਮਾਨਯੋਗ ਬਲਵਿੰਦਰ ਜੱਸੀ ਜੀ, ਸਾਡੀ ਦਿਹਾਤੀ ਲੀਡਰਸ਼ਿਪ, ਸਾਡੇ ਜ਼ੋਨ ਦੇ ਇੰਚਾਰਜ ਬਲਵਿੰਦਰ ਬਿੱਟਾ ਜੀ, ਸਮੁੱਚੀ ਟੀਮ ਜਿਹੜਾ ਅੱਜ 30 31 ਦੀ ਰਾਤ ਨੂੰ ਫਿਲੌਰ ਦੇ ਸ਼ਹਿਰ ਦੇ ਨਜ਼ਦੀਕ ਨੰਗਲ ਪਿੰਡ 'ਚ ਜਿਹੜੀ ਇੱਕ ਬਹੁਤ ਸਮਾਜ ਨੂੰ ਤੋੜਨ ਵਾਲੀ ਘਟਨਾ ਜਿਹੜੀ ਮੰਦਭਾਗੀ ਕਰਦੀ ਹੈ ਔਰ ਉਸ ਤੋਂ ਵੀ ਵੱਡੀ ਗੱਲ ਕਿ ਉਸ ਚੀਜ਼ ਨੂੰ ਅਮਰੀਕਾ 'ਚ ਬੈਠੇ ਪੰਨੂ ਵੱਲੋਂ ਸਵੇਰ ਨੂੰ ਵੀਡੀਓ ਪਾਉਣੀ ਔਰ ਜਿੱਥੇ ਬਾਬਾ ਸਾਹਿਬ ਦੇ ਪ੍ਰਤੀ ਅਜਿਹੀ ਸ਼ਬਦਾਵਲੀ ਵਰਤੀ ਗਈ ਹੈ ਜਿਹੜੀ ਬੜੀ ਬਹੁਤ ਭੱਦੀ, ਜਿਹੜੀ ਸਹਿਣਯੋਗ ਨਹੀਂ ਹੈ। ਉਹਦੇ ਲਈ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਡਿਪਟੀ ਕਮਿਸ਼ਨਰ ਰਾਹੀਂ ਦੇਸ਼ ਦੇ ਰਾਸ਼ਟਰਪਤੀ ਨੂੰ ਇਹ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਉਹਨਾਂ ਦੋਸ਼ੀਆਂ ਦੇ ਜਿਹੜੇ ਅਮਰੀਕਾ 'ਚ ਬੈਠ ਕੇ ਦੇਸ਼ ਨੂੰ, ਕੌਮ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਕਰ ਰਹੇ ਨੇ, ਉਹਨਾਂ ਨੂੰ ਇੰਡੀਆ 'ਚ ਲਿਆ ਕੇ ਉਹਨਾਂ ਤੇ ਸਖਤ ਧਾਰਾਵਾਂ ਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਉਹਦੇ ਨਾਲ ਉਹਨਾਂ ਦੇ ਇਸ਼ਾਰੇ ਤੇ ਜਿਹੜੇ ਵੀ ਨੈਟਵਰਕ, ਜਿਹੜੇ ਲੋਕ ਪੰਜਾਬ 'ਚ ਕੰਮ ਕਰ ਰਹੇ ਨੇ, ਪੰਜਾਬ ਨੂੰ ਤੋੜਨ ਲਈ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇਹਦੇ ਨਾਲ ਨਾਲ ਇਸ ਮੌਕੇ ਤੇ ਪੰਨੂ ਵੱਲੋਂ ਸੋਸ਼ਲ ਮੀਡੀਆ ਰਾਹੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੂੰ ਥ੍ਰੈਟ ਦੇਣਾ ਕਿ ਤੁਸੀਂ ਸਾਡੇ ਲਿਸਟ ਤੇ ਆ ਗਏ, ਇਹਨੂੰ ਸਰਕਾਰ ਨੂੰ ਗੰਭੀਰਤਾ ਨਾਲ ਲੈ ਕੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ। ਔਰ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਪੰਜਾਬ ਔਰ ਭਾਰਤ ਸਰਕਾਰ ਤੱਕ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਇਹੋ ਜਿਹੇ ਹਾਲਾਤ ਜਿਹੜੇ ਸਮਾਜ ਨੂੰ, ਕੌਮ ਨੂੰ, ਪੰਜਾਬ ਨੂੰ ਤੋੜਨ ਵਾਲੇ ਨੇ, ਉਹਨਾਂ ਹਾਲਾਤਾਂ ਤੇ ਕੰਟਰੋਲ ਕਰਕੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੀ ਅਸੀਂ ਮੰਗ ਕਰਦੇ ਹਾਂ। ਧੰਨਵਾਦ।